ਤੇ ਅੱਜ ਅਸੀਂ ਪਹੁੰਚੇ ਹਾਂ ਬੜਾ ਇੱਕ ਗੰਭੀਰ ਮੁੱਦਾ ਲੈ ਕੇ, ਜਿਹੜਾ ਕਿ ਮੁਗਰਾਲਾ ਬਾਈਪਾਸ ਨਾਲ ਜੁੜਿਆ ਹੋਇਆ ਹੈ, ਕਿਉਂਕਿ ਮੁਗਰਾਲਾ ਬਾਈਪਾਸ ਤੁਸੀਂ ਦੇਖਦੇ ਹੋ ਕਿ ਲਗਾਤਾਰ ਸੜਕ ਹਾਦਸੇ ਹੁੰਦੇ ਆ ਰਹੇ ਆ। ਬੀਤੇ ਦਿਨੀ ਇੱਕ ਪਰਿਵਾਰ ਦੇ ਤਿੰਨ ਜੀਆਂ ਦੀ ਮੌਤ ਹੋ ਜਾਣਾ, ਉਹ ਥੋੜੇ ਦਿਨ ਪਹਿਲਾਂ ਹੀ ਇੱਕ ਮੁੰਡਾ ਜੋ ਕਿ ਜਿਮ 'ਚ ਜਾਂਦਾ ਸੀ, ਉਹਦੀ ਮੌਤ ਹੋ ਜਾਣਾ, ਦਰਦਨਾਕ ਮੌਤ ਹੋ ਜਾਣਾ ਇਸ ਬਾਈਪਾਸ ਤੇ, ਜਿਹਨੂੰ ਲੈ ਕੇ ਹਲਕੇ ਦੇ ਲੋਕਾਂ ਵਿੱਚ ਬੜਾ ਇੱਕ ਰੋਸ ਪਾਇਆ ਜਾ ਰਿਹਾ ਤੇ ਬੜਾ ਸਹਿਮ ਦਾ ਮਾਹੌਲ ਆ। ਅੱਜ ਅਸੀਂ ਖੜੇ ਹਾਂ ਮੁਗਰਾਲਾ ਬਾਈਪਾਸ ਦੇ ਚੌਂਕ 'ਚ, ਜਿੱਥੇ ਕਿ ਤੁਹਾਨੂੰ ਦੱਸ ਦਈਏ ਕਿ ਕਾਰਨ ਕੀ ਹੈ, ਮੇਨ ਕਾਰਨ ਕੀ ਹੈ, ਇਹ ਜਿਹੜੀਆਂ ਜਿਹੜੇ ਹਾਦਸੇ ਹੁੰਦੇ ਆ, ਮੇਨ ਕਾਰਨ ਕੀ ਆ। ਮੈਂ ਆਪਣੇ ਕੈਮਰਾਮੈਨ ਨੂੰ ਇੱਕ ਵਾਰੀ ਦਿਖਾਉਣਾ ਚਾਹਾਂਗਾ ਕਿ ਇਹ ਚੌਂਕ ਜਿਹੜਾ ਸਾਰਾ ਦਿਖਾਇਆ ਜਾਵੇ। ਇੱਥੇ ਇੱਕ ਜਾਂਦਾ ਰੋਡ ਦੀਨਾਨਗਰ ਨੂੰ, ਇੱਕ ਜਾਂਦਾ ਜੰਡੀ ਚੌਂਤੇ ਨੂੰ, ਇੱਕ ਹਾਈਵੇ ਮੇਨ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਜਦੋਂ ਵੀ ਲੋਕ ਇੱਥੋਂ ਆਪਣੇ ਟਰਾਲੇ ਲੈ ਕੇ ਜਾਂ ਟਿੱਪਰਾਂ ਲੈ ਕੇ ਆਉਂਦੇ ਨਾ, ਤਾਂ ਉਹ ਬਕਾਇਦਾ ਯੂ ਟਰਨ ਮਾਰਨ ਤੋਂ ਬਾਅਦ ਸਿੱਧਾ ਹੀ ਰੋਂਗ ਸਾਈਡ ਤੋਂ ਟਰਨ ਕਰਕੇ ਜੰਡੀ ਚੌਂਤਾ ਬਿਆਨਪੁਰ ਸਾਈਡ ਨੂੰ ਜਿਹੜੇ ਟਰਨ ਕਰਦੇ ਆ, ਤਾਂ ਜਿਹੜਾ ਅੱਗੋਂ ਗੱਡੀ ਜਿਹੜੀ ਹਾਈਵੇ ਤੇ ਆ ਰਹੀ ਹੁੰਦੀ ਹੈ ਬੜੀ ਫਾਸਟ, ਉਹ ਜਾਂ ਤਾਂ ਸਿੱਧੀ ਵਿੱਚ ਵੱਜ ਜਾਂਦੀ ਹੈ ਤੇ ਜਾਂ ਮਤਲਬ ਕਿ ਜਿਹੜਾ ਬੰਦਾ ਉਹਦੀ ਲਪੇਟ ਜਾਂਦਾ, ਉਹਨੂੰ ਕੋਈ ਨਾ ਕੋਈ ਜਿਹੜਾ ਉਹ ਕਸ਼ਟ ਜਾਂ ਕੋਈ ਹਾਦਸਾ ਉਹਦੇ ਨਾਲ ਵਾਪਰ ਜਾਂਦਾ, ਜਿਹਦੇ ਕਰਕੇ ਉਹ ਬੰਦਾ ਜਾਂ ਤਾਂ ਗੰਭੀਰ ਫੱਟੜ ਹੋ ਜਾਂਦਾ ਜਾਂ ਉਹਦੀ ਜਿਹੜੀ ਮੌਤ ਹੋ ਜਾਂਦੀ ਆ। ਤੁਹਾਨੂੰ ਦੱਸ ਦਈਏ ਕਿ ਇਹ ਚੌਂਕ ਜਿਹੜਾ, ਇਹ ਚੌਂਕ ਉਹਦਾ ਨਾਮ ਇਸ ਵੇਲੇ ਖੂਨੀ ਚੌਂਕ ਜੇ ਕਿਹਾ ਜਾਏ ਤਾਂ ਇਸ ਤੋਂ ਘੱਟ ਨਹੀਂ ਹੋਏਗਾ, ਕਿਉਂਕਿ ਇੰਨੀਆਂ ਕੁ ਮੌਤਾਂ ਇੱਥੇ ਹੋ ਚੁੱਕੀਆਂ ਨੇ। ਵਿਚਾਰੇ ਸਕੂਲ ਦੇ ਬੱਚੇ ਜੋ ਜਾਂਦੇ ਨੇ ਜਾਂ ਮਹਿਲਾਵਾਂ ਜਾਂਦੀਆਂ, ਉਹ ਵੀ ਇੱਥੇ ਸੇਫ ਨਹੀਂ ਹੈਗੀਆਂ, ਕਿਉਂਕਿ ਬਿਲਕੁਲ ਵੀ ਜਿਹੜਾ ਇੱਥੇ ਕੋਈ ਐਦਾਂ ਦਾ ਕੋਈ ਇੰਡੀਕੇਸ਼ਨ ਨਹੀਂ ਹੈਗਾ, ਜਿਹਦੇ ਜਿਹਦੇ ਕਰਕੇ ਮੈਂ ਤੁਹਾਨੂੰ ਦਿਖਾਵਾਂਗਾ ਕਿ ਇਹ ਰੋਡ ਜਿਹੜਾ ਇਹ ਇੱਥੋਂ ਲੋਕੀ ਯੂ ਟਰਨ ਮਾਰ ਕੇ ਆਪਣੇ ਸਹੀ ਰਸਤੇ ਜਾ ਰਹੇ ਆ, ਪਰ ਜਦੋਂ ਉਧਰੋਂ ਕੋਈ ਗੱਡੀ ਆਉਂਦੀ ਆ ਜਾਂ ਕੋਈ ਟਰੱਕ ਟਿੱਪਰ ਆਉਂਦੀ ਆ ਜਾਂ ਕੋਈ ਟਰੱਕ ਆਉਂਦਾ, ਟਰੈਕਟਰ ਆਉਂਦਾ, ਉਹ ਰੋਂਗ ਸਾਈਡ ਜਦੋਂ ਮੁੜਦਾ ਤਾਂ ਜਿਹੜੇ ਉਹ ਹਾਈਵੇ ਤੇ ਲੋਕ ਜਾ ਰਹੇ ਹੁੰਦੇ ਆ, ਉਹ ਸਿੱਧੇ ਉਹਨਾਂ ਟਕਰਾ ਜਾਂਦੇ ਆ, ਜਾਂ ਤੇ ਉਹਦੀ ਜਾਨ ਚਲੀ ਜਾਂਦੀ ਆ ਤੇ ਜਾਂ ਉਹ ਗੰਭੀਰ ਰੂਪ ਫੱਟੜ ਹੋ ਜਾਂਦੇ ਆ। ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਜਿਹੜੀ ਹੈ ਪ੍ਰਸ਼ਾਸਨ ਨੂੰ ਜਾਂ ਪੁਲਿਸ ਪ੍ਰਸ਼ਾਸਨ ਨੂੰ ਜ਼ਰੂਰ ਇੱਕ ਬੇਨਤੀ ਕਰਾਂਗੇ ਕਿ ਜਿਹੜਾ ਇਹ ਜਿਹੜਾ ਚੌਂਕ ਆ, ਮੁਗਰਾਲਾ ਬਾਈਪਾਸ ਦਾ ਚੌਂਕ ਆ, ਇੱਥੇ ਜ਼ਰੂਰ ਕੋਈ ਨਾ ਕੋਈ ਜਾਂ ਤੇ ਆਪਣੇ ਪੁਲਿਸ ਮੁਲਾਜ਼ਮਾਂ ਲਗਾ ਕੇ ਜਾਂ ਕੋਈ ਬੈਰੀਕੇਡਿੰਗ ਕੀਤੀ ਜਾਵੇ, ਜਿਹਦੇ ਕਰਕੇ ਜਿਹੜੇ ਰੋਜ਼ਾਨਾ ਇਹ ਹਾਦਸੇ ਹੋ ਰਹੇ ਆ ਜਾਂ ਜਿਹੜੀਆਂ ਰੋਜ਼ਾਨਾ ਮੌਤਾਂ ਹੋ ਰਹੀਆਂ ਨਾ, ਇਹਨਾਂ ਦੇ ਕੋਈ ਨਾ ਕੋਈ ਜਿਹੜੀ ਹੈ ਠੱਲ ਪਾ ਸਕੇ। ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਜ਼ਰੂਰ ਆਪਣੀ ਲਾਈਵ ਤਸਵੀਰਾਂ ਕੈਮਰਾਮੈਨ ਕੋਲ ਦਿਖਾਈ ਜਾਣ ਕਿ ਇਹ ਜਿਹੜਾ ਚੌਂਕ ਆ, ਇਹ ਗੁਰਦਾਸਪੁਰ ਸਾਈਡ ਤੋਂ ਜਿਹੜੇ ਲੋਕ ਆਉਂਦੇ ਆ, ਜਦੋਂ ਉਹਨਾਂ ਯੂ ਟਰਨ ਮਾਰਨ ਦਾ, ਲੇਕਿਨ ਯੂ ਟਰਨ ਉੱਪਰੋਂ ਨਹੀਂ ਮਾਰਦੇ, ਉਹ ਸਿੱਧੇ ਹੀ ਪੈ ਜਾਂਦੇ ਆ। ਉਹ ਰੋਂਗ ਸਾਈਡ ਤੋਂ ਗੱਡੀਆਂ ਕੱਢ ਕੇ ਉਹ ਜੰਡੀ ਚੌਂਕੀ ਔਰ ਬਿਆਨਪੁਰ ਸਾਈਡ ਨੂੰ ਟਰਨ ਕਰਦੇ ਆ ਤੇ ਅੱਗੋਂ ਆ ਰਹੀ ਗੱਡੀ ਜਾਂ ਕੋਈ ਵਹੀਕਲ ਜਾਂ ਬਾਈ ਵਾਹਨ ਕੋਈ ਜਦੋਂ ਆਉਂਦਾ, ਉਹ ਜਿਹੜਾ ਸਿੱਧਾ ਉਸ ਗੱਡੀ ਨਾਲ ਟਕਰਾਉਂਦਾ ਤੇ ਉਹਦੀ ਜਿਹੜੀ ਜਾਨ ਆ ਚਲੀ ਜਾਂਦੀ ਆ ਜਾਂ ਉਹ ਗੰਭੀਰ ਫੱਟੜ ਹੋ ਜਾਂਦਾ। ਤੋ ਇੱਧਰ ਜਿਹੜੇ ਆ ਬਿਆਨਪੁਰ ਸਾਈਡ ਦੇ ਕਾਫੀ ਕ੍ਰੈਸ਼ਰ ਪੈਂਦੇ ਆ, ਜਿਹੜੇ ਕਿ ਉਧਰੋਂ ਟਿੱਪਰਾਂ ਭਰ ਕੇ ਆਉਂਦੇ ਨੇ, ਠੀਕ ਉਹ ਆਪਣੇ ਰਸਤੇ ਸਹੀ ਜਾਂਦੇ ਨੇ, ਪਰ ਜਦੋਂ ਗੁਰਦਾਸਪੁਰ ਸਾਈਡ ਤੋਂ ਜਿਹੜੀਆਂ ਟਿੱਪਰਾਂ ਜਾਂ ਅਹ, ਗੱਡੀਆਂ ਟਰਾਲੀਆਂ ਆਉਂਦੀਆਂ ਤਾਂ ਉਹ ਬਿਲਕੁਲ ਰੋਂਗ ਸਾਈਡ ਜਿਹੜੀਆਂ ਉਹ ਬਿਆਨਪੁਰ ਸਾਈਡ ਨੂੰ ਟਰਨ ਕਰ ਜਾਂਦੀਆਂ, ਜਿਹਦੇ ਕਰਕੇ ਇਹ ਹਾਦਸੇ ਅਕਸਰ ਵਾਪਰਦੇ ਆ। ਔਰ ਕਈਆਂ ਦੇ ਲੋਕਾਂ ਦੇ ਪਰਿਵਾਰ ਜਿਹੜੇ ਉਹ ਬਿਲਕੁਲ ਅਸੀਂ ਦੇਖਿਆ ਉੱਜੜ ਜਾਂਦੇ ਆ ਪਰਿਵਾਰ, ਜਿਨ੍ਹਾਂ ਦਾ ਇੱਕ ਇੱਕ ਬੱਚਾ ਉਹ ਇਸ ਦੁਨੀਆ 'ਚ ਚੱਲ ਜੇ, ਉਸ ਪਰਿਵਾਰ ਦਾ ਕੀ ਹਾਲ ਹੁੰਦਾ ਵਾ ਤੁਸੀਂ ਜਾਣ ਸਕਦੇ ਹੋ। ਅੱਜ ਤੋਂ ਤਿੰਨ ਦਿਨ ਪਹਿਲਾਂ ਵੀ ਇਸ ਰੋਡ ਤੇ ਹੀ ਇੱਕ ਹਾਦਸਾ ਵਾਪਰਿਆ। ਇੱਕ ਕਾਰ ਜਿਹੜੀ ਆ ਉਹ ਇਸ ਤਰ੍ਹਾਂ ਹੀ ਮਤਲਬ ਕਿ ਕਿਸੇ ਦੇ ਝਾਂਸੇ ਵਿੱਚ ਲਪੇਟ ਵਿੱਚ ਆਈ ਆ, ਜਿਹਦੇ ਕਰਕੇ ਤੁਸੀਂ ਦੇਖ ਸਕਦੇ ਹੋ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰੀ ਇਹ ਤਸਵੀਰਾਂ ਦਿਖਾਈਆਂ ਜਾਣ, ਜਿਹੜੀਆਂ ਤਸਵੀਰਾਂ ਜਿਹੜੀਆਂ ਇਹ ਦੇਖੋ ਜੇ ਗੱਡੀਆਂ ਜਾਣ ਡੀਆਂ, ਲੇਕਿਨ ਅੱਗੋਂ ਦੀ ਟਿੱਪਰਾਂ ਰੋਂਗ ਸਾਈਡ ਆਣ ਡਈ ਆ। ਇੱਕ ਵਾਰੀ ਜ਼ਰੂਰ ਜ਼ੂਮ ਕਰਕੇ ਦਿਖਾਇਆ ਜਾਏ, ਪ੍ਰਸ਼ਾਸਨ ਦੀਆਂ ਜਿਹੜੀਆਂ ਅੱਖਾਂ ਖੁੱਲ ਜਾਣ ਤੇ ਇਹ ਰੋਂਗ ਸਾਈਡ ਜਿਹੜੀ ਗੱਡੀ ਆਉਂਦੀ ਤੁਸੀਂ ਦੇਖ ਸਕਦੇ ਹੋ। ਇਹ ਬੰਦੇ ਨੇ ਗੱਡੀ ਬਿਲਕੁਲ ਰੋਂਗ ਸਾਈਡ ਮੋੜੀ ਆ। ਰੋਂਗ ਸਾਈਡ ਗੱਡੀ ਮੋੜਨ ਕਰਕੇ ਜਿਹੜੀਆਂ ਗੱਡੀਆਂ ਹਾਈਵੇ ਤੇ ਜਾਣ ਡੀਆਂ ਸੀ, ਦੇਖ ਸਕਦੇ ਹੋ ਤੁਸੀਂ, ਇਹ ਗੱਡੀ ਜਿਹੜੀ ਰੋਂਗ ਸਾਈਡ ਬਿਲਕੁਲ ਆ ਰਹੀ ਆ, ਜਿਹਦੇ ਕਰਕੇ ਇਹ ਲੋਕਾਂ ਨੂੰ ਵੱਡਾ ਜਿਹੜਾ ਖਮਿਆਜਾ ਭੁਗਤਣਾ ਪੈਂਦਾ, ਆਪਣੀ ਜਾਨ ਤੋਂ ਹੱਥ ਧੋਣੇ ਪੈਂਦੇ ਨੇ। ਅਸੀਂ ਜ਼ਰੂਰ ਪੁਲਿਸ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਾਂਗੇ ਕਿ ਇਹ ਲਾਈਵ ਤਸਵੀਰਾਂ ਦੇਖੀਆਂ ਤਾਂ ਜੋ ਇਹਨਾਂ ਦੀਆਂ ਅੱਖਾਂ ਖੋਲ ਸਕਣ, ਉਹਨਾਂ ਨੂੰ ਪਤਾ ਲੱਗ ਸਕੇ ਕਿ ਕਿੱਦਾਂ ਰੋਂਗ ਸਾਈਡ ਜਿਹੜੀ ਇਹ ਗੱਡੀ ਆ ਮੋੜਨੀ ਆ, ਇਹ ਕਿਉਂ ਨਹੀਂ ਉੱਪਰੋਂ ਜਾ ਕੇ ਯੂ ਟਰਨ ਮਾਰਦੇ। ਮੈਂ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਇਸ ਵੀਡੀਓ ਦੇ ਮਾਧਿਅਮ ਰਾਹੀਂ ਜ਼ਰੂਰ ਅਪੀਲ ਕਰਾਂਗਾ ਕਿ ਜਿਹੜੇ ਇਸ ਹਾਦਸੇ ਹੁੰਦੇ ਆ, ਜ਼ਿਆਦਾ ਰੋਂਗ ਸਾਈਡ ਗੱਡੀਆਂ ਜਿਹੜੀਆਂ ਆ ਰਹੀਆਂ ਉਹਦੇ ਕਰਕੇ ਹੋ ਰਹੇ ਨਾ, ਜ਼ਰੂਰ ਇਹਨਾਂ ਤੇ ਨਕੇਲ ਕੱਸੀ ਜਾਵੇ ਤਾਂ ਜੋ ਜਿਹੜੇ ਇਹ ਹਾਦਸੇ ਹੁੰਦੇ ਆ ਇਹਨਾਂ ਤੇ ਕੋਈ ਠੱਲ ਪੈ ਸਕੇ। ਇਹ ਕਰਿਓ ਉਹਦੇ ਤੁਸੀਂ ਤੁਹਾਨੂੰ ਲਗਾਤਾਰ ਜਿਹੜੀਆਂ ਤਸਵੀਰਾਂ ਦਿਖਾਈਆਂ ਜਾ ਰਹੀਆਂ ਕਿ ਰੋਂਗ ਸਾਈਡ ਪੜ੍ਹੇ ਲਿਖੇ ਲੋਕ ਵੀ ਜਿਹੜੇ ਨਾ ਉਹ ਬੇਵਕੂਫ ਬਣ ਜਾਂਦੇ ਨੇ। ਲਗਾਤਾਰ ਤੁਸੀਂ ਦੇਖ ਸਕਦੇ ਹੋ ਕਿ ਲਾਈਵ ਤਸਵੀਰਾਂ ਕਿ ਰੋਂਗ ਸਾਈਡ ਜਿਹੜੀ ਗੱਡੀ ਕੱਟੀ ਜਾ ਰਹੀ ਹੈ, ਜਿਹਦੇ ਕਰਕੇ ਹਾਦਸੇ ਜਿਹੜੇ ਨਾ ਅਹ ਜਿਹੜੇ ਆ ਲਗਾਤਾਰ ਹਾਦਸਿਆਂ 'ਚ ਵਾਧਾ ਹੋ ਰਿਹਾ ਔਰ ਲੋਕਾਂ ਦੇ ਪਰਿਵਾਰਾਂ ਦੇ ਪਰਿਵਾਰ ਜਿਹੜੇ ਤਬਾਹ ਹੁੰਦੇ ਨਜ਼ਰ ਆ ਰਹੇ ਨਾ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਰੋਂਗ ਸਾਈਡ ਜਿਹੜੀ ਗੱਡੀ ਕੱਟੀ ਜਾ ਰਹੀ ਆ। ਪੜ੍ਹੇ ਲਿਖੇ ਲੋਕ ਜਿਹੜੇ ਨੇ ਉਹ ਵੀ ਬੇਵਕੂਫੀ ਬਣ ਗਏ ਤੇ ਆਪਣੀਆਂ ਜਿਹੜੀਆਂ ਗੱਡੀਆਂ ਨੂੰ ਰੋਂਗ ਸਾਈਡ ਕਰ ਰਹੇ। ਦੇਖੋ ਜੀ, ਤਸਵੀਰ ਤੁਹਾਨੂੰ ਹੋਰ ਦਿਖਾਵਾਂਗਾ। ਬਿਲਕੁਲ ਜਿਹੜੀ ਆ ਉਹ ਟਿੱਪਰ ਜਿਹੜੀ ਆ ਰੋਂਗ ਸਾਈਡ ਨਜ਼ਰ ਆ ਰਹੀ ਹੈ, ਤੁਸੀਂ ਦੇਖ ਸਕਦੇ ਹੋ ਹਾਈਵੇ ਚੱਲ ਰਿਹਾ। ਜਿਹੜੀ ਗੱਡੀ ਪਠਾਨਕੋਟ ਤੋਂ ਆ ਰਹੀ ਆ ਉਹ ਕਿੰਨੀ ਕੁ ਉਹਨੂੰ ਬ੍ਰੇਕ ਮਾਰ ਕੇ ਰੋਕੇਗਾ ਜਦੋਂ ਕੋਈ ਬੰਦਾ ਗਲਤ ਜਿਹੜੀ ਗੱਡੀ ਆ ਉਹ ਇਸ ਬਾਈਪਾਸ ਦੇ ਵਿੱਚ ਟਰਨ ਕਰੇਗਾ। ਇਹ ਗੱਡੀ ਜਿਹੜੀ ਆ ਰੋਂਗ ਸਾਈਡ ਤੋਂ ਨਿਕਲ ਕੇ ਸਿੱਧੀ ਬਿਆਨਪੁਰ ਨੂੰ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵੀ ਰੋਂਗ ਸਾਈਡ ਗੱਡੀ ਜਿਹੜੀ ਕੱਟ ਲਈ ਹੈ। ਇਹਦਾ ਫਰਜ਼ ਬਣਦਾ ਸੀ ਕੋਈ ਯੂ ਟਰਨ ਮਾਰਨਾ, ਲੇਕਿਨ ਇਸ ਬੰਦੇ ਨੇ ਕੀ ਕੀਤਾ, ਗੱਡੀ ਇੱਥੋਂ ਹੀ ਘੁਮਾਤੀ ਹੈ, ਜਿਹਦੇ ਕਰਕੇ ਹਾਦਸੇ ਜਿਹੜੇ ਆ ਲਗਾਤਾਰ ਹੋ ਰਹੇ ਆ। ਆਖਰ ਕਦੋਂ ਇਸ ਜਿਹੜੇ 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 ਲੋਕ ਗਲਤ ਗੱਡੀਆਂ ਚਲਾਉਂਦੇ ਨੇ, ਕਿੱਦਾਂ ਕਦੋਂ ਉਹਨਾਂ ਤੇ ਨਕੇਲ ਪਾਈ ਜਾਏਗੀ, ਕਦੋਂ ਉਹਨਾਂ ਨੂੰ ਅਕਲ ਆਏਗੀ, ਜਿਹੜੇ ਲੋਕਾਂ ਦੇ ਪਰਿਵਾਰ ਜਿਹੜੇ ਆ ਇਹ ਲੋਕ ਜਿਹੜੇ ਤਬਾਹ ਕਰ ਦੇਣਾ। ਕੈਮਰਾਮੈਨ ਬਿੱਟੂ ਦੇ ਨਾਲ ਡਾਕਟਰ ਰਮੇਸ਼ ਰੰਗਲ, LIVING PUNJAB NEWS, Dinanagar.